ਮੈਡਮ, ਕੀ ਕਹਿਣਾ ਚਾਹੋਗੇ, ਬੀਬਾ ਜੀ ਦਾ ਜਿਹੜਾ ਜਨਮ ਦਿਨ ਹੈ, ਪਹਿਲਾਂ ਬੜੀ ਖੁਸ਼ੀ ਦੀ ਗੱਲ ਹੈ, ਸਾਰੀ ਜਿਹੜੀ ਜਥੇਬੰਦੀ ਹੈ ਸਮਾਉ ਪਿੰਡ ਦੀ ਇਕੱਠੀ ਹੋਈ ਹੈ, ਭੈਣਾਂ ਕੀ ਵੀ, ਤਾਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਗੁਰੂ ਮਹਾਰਾਜ ਜੀ ਦਾ ਧੰਨਵਾਦ, ਜੋ ਅਸੀਂ ਅੱਜ ਸਾਰੀ ਜਥੇਬੰਦੀ ਸਾਡੇ ਪਿੰਡ ਦੀ ਮਿਲ ਕੇ, ਇਹਨਾਂ ਦਾ ਵੀ ਧੰਨਵਾਦ। ਮੇਰੇ ਗ੍ਰਹਿ ਵਿਖੇ ਅਸੀਂ ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭ ਕਰਵਾਏ ਤੇ ਫਿਰ ਅਸੀਂ ਉਹਨਾਂ ਦੇ ਭੋਗ ਪਾਏ, ਕਿਉਂਕਿ ਬੀਬਾ ਹਰਸਿਮਰਤ ਕੌਰ ਜੀ ਬਾਦਲ ਜੀ ਦਾ ਜਨਮ ਦਿਨ ਸੀਗਾ ਤੇ ਉਸ ਇੱਕ ਧੜੱਲੇਦਾਰ ਬੀਬੀ ਦਾ ਜਨਮ ਦਿਨ ਮਨਾਉਣਾ ਸਾਡੇ ਵਾਸਤੇ ਭਾਗਾਂ ਵਾਲੀ ਗੱਲ ਹੈ ਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਆ। ਤੇ ਬੀਬਾ ਜੀ ਦੇਖੋ ਕਿੰਨੇ ਵਧੀਆ ਇਨਸਾਨ ਨੇ, ਐਵੇਂ ਨਹੀਂ ਕੋਈ ਉਹਨਾਂ ਦੇ ਨਾਲ ਜੁੜਦਾ, ਕਿਉਂਕਿ ਉਹ ਇੱਕ ਇਹੋ ਜਿਹੀ ਔਰਤ ਨੇਗੇ ਜਿਹੜੇ ਬੇਸ਼ੱਕ ਦੇਖੋ ਚਾਰ ਵਾਰ ਐਮਪੀ ਬਣੇ ਨੇ, ਉਹ ਕਦੇ ਵੀ ਹਾਰੇ ਨਹੀਂ ਹੈਗੇ। ਬੇਸ਼ੱਕ ਪਿਛਲੀ ਵਾਰ ਦੂਜੇ ਵਿਰੋਧੀ ਪਾਰਟੀਆਂ ਨੇ ਬਹੁਤ ਕੁਝ ਕਿਹਾ, ਬਹੁਤ ਸ਼੍ਰੋਮਣੀ ਅਕਾਲੀ ਦਲ ਭੰਡੀ, ਕਿਹਾ ਵੀ ਮਾੜੀ ਆ, ਫਲਾਣਾ ਢਿਮਕਾ, ਹਨਾ, ਬਹੁਤ ਕੁਝ ਕਿਹਾ, ਬੁਰਾਈ ਕੀਤੀ, ਬਹੁਤ ਨਿੰਦਿਆ, ਪਰ ਫਿਰ ਵੀ ਲੋਕਾਂ ਨੇ ਬੀਬਾ ਹਰਸਿਮਰਤ ਕੌਰ ਤੇ ਆਪਣਾ ਵਿਸ਼ਵਾਸ ਘਟਣ ਨਹੀਂ ਦਿੱਤਾ ਕਦੇ ਵੀ, ਉਹਨਾਂ ਨੂੰ ਹੋਰ ਜ਼ਿਆਦਾ ਵੋਟਾਂ ਨਾਲ ਜਿਤਾਇਆ ਇਸ ਵਾਰ। ਤੇ ਫਿਰ ਤੁਸੀਂ ਐ ਦੇਖੋ, ਬੀਬਾ ਜੀ ਨੇ ਬਠਿੰਡੇ ਮਾਨਸੇ ਦਾ ਨਕਸ਼ਾ ਬਦਲ ਕੇ ਰੱਖਤਾ, ਜਿੱਥੇ ਇਹਨੂੰ ਬੈਕਵਰਡ ਕਿਹਾ ਜਾਂਦਾ ਸੀ, ਪਛੜਿਆ ਇਲਾਕਾ ਕਿਹਾ ਜਾਂਦਾ ਸੀ, ਨਕਸ਼ਾ ਬਦਲ ਕੇ ਰੱਖਤਾ ਇੱਕ ਔਰਤ ਨੇ। ਇੱਕ ਔਰਤ ਨੂੰ ਕਮਜ਼ੋਰ ਕਿਹਾ ਜਾਂਦਾ ਨਾ, ਪਰ ਜਿਹੜਾ ਔਰਤ ਨੂੰ ਕਮਜ਼ੋਰ ਕਹਿੰਦਾਗਾ, ਉਹ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਦੇਖੇ ਕਿ ਉਹਨਾਂ ਦੇ ਮੁਕਾਬਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਨਹੀਂ, ਕਿਸੇ ਪਾਰਟੀ ਵਿੱਚ ਉਹਨਾਂ ਦੇ ਮੁਕਾਬਲੇ ਦੀ ਔਰਤ ਪੰਜਾਬ ਦੀ ਰਾਜਨੀਤੀ ਦੇ ਵਿੱਚ ਮੈਂ ਨਹੀਂ ਦੇਖੀ ਹੈਗੀ। ਸਾਡਾ ਬੜਾ ਮਾਣ ਆ ਬੀਬਾ ਜੀ ਤੇ, ਸਾਨੂੰ ਬਹੁਤ ਮਾਣ ਹੈ, ਜਿਹੜੇ ਉਹ ਹਮੇਸ਼ਾ ਸਾਡੇ ਨਾਲ ਖੜਦੇ ਨੇ ਤੇ ਸਾਡੀ ਔਰਤਾਂ ਦਾ ਖਾਸ ਕਰਕੇ ਬਹੁਤ ਜ਼ਿਆਦਾ ਪੱਖ ਕਰਦੇ ਨੇ, ਸਾਡੀ ਉਹ ਬਾਂਹ ਫੜ ਕੇ ਰੱਖਦੇ ਨੇ, ਅਸੀਂ ਉਹਨਾਂ ਦੀ ਉਂਗਲ ਫੜ ਕੇ, ਜਿਵੇਂ ਉਹ ਰੁੱਖ ਤੇ ਕੁੱਖ ਨੂੰ ਬਚਾਉਣ ਦੀ ਗੱਲ ਕਰਦੇ ਨੇ, ਧੀਆਂ ਨੂੰ ਬਚਾਉਣ ਦੀ ਗੱਲ ਕਰਦੇ ਨੇ। ਨੰਨ੍ਹੀ ਛਾਂ ਮੁਹਿੰਮ ਦੇ ਤਹਿਤ ਕਿੰਨੇ ਉਹਨਾਂ ਨੇ ਸਿਲਾਈ ਸੈਂਟਰ ਚਲਾਏ ਇੱਥੇ ਪੰਜਾਬ ਦੇ ਵਿੱਚ, ਬਠਿੰਡੇ ਮਾਨਸਾ ਦੇ ਵਿੱਚ। ਤੇ ਐ ਵੀ ਨਹੀਂ ਹੈਗਾ ਵੀ ਸਿਲਾਈ ਸੈਂਟਰ ਇਕੱਲੇ ਚਲਾਏ, ਵੀ ਸਿਲਾਈ ਸਿਖਾਤੀ, ਸਿਖਾ ਕੇ ਤੇ ਨਾਲ ਮਸ਼ੀਨਾਂ ਦਿੱਤੀਆਂ। ਰੋਜ਼ਗਾਰ ਤੇ ਅੱਜ ਕੁੜੀਆਂ ਕਾਫੀ ਗਰੀਬ ਘਰਾਂ ਦੀਆਂ ਆਪਣਾ ਹੈਗੀਆਂ ਨੇ ਉਹ। ਤੇ ਫਿਰ ਬੀਬਾ ਜੀ ਨੇ ਪੂਰਾ ਨਾਅਰਾ ਲਾਇਆ ਕਿ ਜਿਹੜਾ ਗਰਮੀ ਇੰਨੀ ਵੱਧ ਰਹੀ ਹੈ, ਰੁੱਖ ਵੀ ਬਹੁਤ ਲਾਓ। ਆਪ ਵੀ ਉਹਨਾਂ ਨੇ ਬਹੁਤ ਰੁੱਖ ਲਾਏ ਤੇ ਸਾਰਿਆਂ ਨੂੰ ਸਾਨੂੰ ਪ੍ਰੇਰਿਤ ਕੀਤਾ। ਅਸੀਂ ਹਰ ਸਾਲ ਭਾਵੇਂ ਆਪਣਾ ਜਨਮ ਦਿਨ ਹੋਵੇ, ਭਾਵੇਂ ਸਾਡੇ ਲੀਡਰ ਬੀਬਾ ਹਰਸਿਮਰਤ ਕੌਰ ਬਾਦਲ ਜੀ ਦਾ, ਸੁਖਬੀਰ ਬਾਦਲ ਜੀ ਦਾ, ਭਾਵੇਂ ਸਾਡੇ ਲੀਡਰ ਬਲਵਿੰਦਰ ਸਿੰਘ ਜੀ ਭੂੰਦੜ ਦਾ, ਕਿਸੇ ਦਾ ਵੀ ਜਨਮ ਦਿਨ ਹੋਵੇ, ਅਸੀਂ ਰੁੱਖ ਹੀ ਲਾਉਂਦੇ ਹਾਂ। ਕੋਈ ਕੇਕ ਨਹੀਂ ਕੱਟਣਾ, ਕੋਈ ਉਹ ਨਹੀਂ ਕਰਨਾ, ਕੋਈ ਇਹੋ ਜਿਹੀ ਮਤਲਬ ਡਰਾਮੇਬਾਜ਼ੀ ਨਹੀਂ ਕਰਨੀ। ਸਿਰਫ ਜਿਹੜੀ ਅਸਲ ਹਕੀਕਤ ਆ, ਜਿਹੜੀ ਚੀਜ਼ ਦੀ ਲੋੜ ਆ, ਅਸੀਂ ਉਹੀ ਕਰਦੇ ਆ। ਤੇ ਬਹੁਤ ਬਹੁਤ ਧੰਨਵਾਦ ਮੇਰੀ ਪਿੰਡ ਦੀ ਜਿੰਨੀ ਜਥੇਬੰਦੀ ਆਈ ਆ, ਕੋਈ ਅਸੀਂ ਪਿੰਡ ਦਾ ਇਕੱਠ ਨਹੀਂ ਕੀਤਾ ਸੀ, ਸਿਰਫ ਜਥੇਬੰਦੀ ਦੀ 60-70 ਕੁ ਬੰਦੇ, 100, 100, 125 ਹੋ ਗਿਆ, ਇੰਨਾ ਕੁ ਅਸੀਂ ਪਿੰਡ ਦੀ ਜਥੇਬੰਦੀ ਬੁਲਾਈ ਸੀਗੀ ਤੇ ਸਾਰਿਆਂ ਨੇ ਸਾਡਾ ਪੁਰਜ਼ੋਰ ਸਾਥ ਦਿੱਤਾ ਤੇ ਅਸੀਂ ਸਾਰੇ ਇੱਕ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਰਕਾਰ ਹੈ ਉਹ ਆਊਗੀ, ਕਿਉਂਕਿ ਹੁਣ ਤੁਸੀਂ ਦੇਖਿਆ ਤਰਨ ਤਾਰਨ, ਜੀਰਾ, ਹੁੰਮ ਹੁਮਾ ਕੇ ਲੋਕ ਸ਼੍ਰੋਮਣੀ ਅਕਾਲੀ ਦਲ ਵਿੱਚ ਆ ਰਹੇ ਨੇ। ਸਾਡੇ ਪ੍ਰਧਾਨ ਸਾਹਿਬ ਜੀ ਇੱਕ ਧੜੱਲੇਦਾਰ ਲੀਡਰ ਨੇਗੇ। ਅਸੀਂ ਕਿਵੇਂ ਨਹੀਂ ਸ਼੍ਰੋਮਣੀ ਅਕਾਲੀ ਦਲ ਵਿੱਚ ਆਵਾਂਗੇ? ਦਾੜ੍ਹੀਆਂ ਵਾਲੇ, ਪੱਗਾਂ ਵਾਲੇ ਨੇ। ਸਾਨੂੰ ਮਤਲਬ ਇੱਥੇ ਹੋਰ ਕੁਛ ਨਹੀਂ ਸਿਖਾਇਆ ਜਾਂਦਾ। ਇੱਥੇ ਕਿਹਾ ਜਾਂਦਾ ਵੀ ਗੁਰਬਾਣੀ ਦੇ ਮੁਤਾਬਕ ਚੱਲੋ, ਕੁਛ ਮਰਜ਼ੀ ਕੋਈ ਕਹੀ ਜਾਵੇ, ਨੀਵੇਂ ਹੋ ਕੇ ਰਹੋ। ਤੇ ਸਾਨੂੰ ਦਿੱਲੀ ਵਾਲੀਆਂ ਪਾਰਟੀਆਂ ਦੀ ਲੋੜ ਨਹੀਂ ਹੈਗੀ ਵੀਰੇ। ਜਦੋਂ ਸਾਡੇ ਕੋਲੇ ਇੰਨੀ ਤਕੜੀ ਸਾਡੀ ਖੇਤਰੀ ਪਾਰਟੀ ਆ, ਸਾਨੂੰ ਦਿੱਲੀ ਵਾਲੀਆਂ ਪਾਰਟੀਆਂ ਦੀ ਬਿਲਕੁਲ ਲੋੜ ਨਹੀਂ ਹੈਗੀ। ਅੱਜ ਆਉਣ ਵਾਲਾ ਸਮਾਂ ਦੇਖਿਓ ਤੁਸੀਂ, 2027, 2027 ਸ਼ੁਰੂਆਤ ਹੁਣ ਹੋ ਚੁੱਕੀ ਹੈ। ਹੁੰਮ ਹੁਮਾ ਕੇ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਜਿਹੜੇ ਲੋਕ ਨੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਰਹੇ ਨੇ। ਅਸਲ ਵਿੱਚ ਉਹਨਾਂ ਨੂੰ ਪਤਾ ਲੱਗ ਚੁੱਕਿਆ ਕਿ ਆਪਦੇ ਹੀ ਆਪਦੇ ਹੁੰਦੇ ਨੇ, ਆਪਦਾ ਮਾਰੂ ਛਾਵੇਂ ਸਿੱਟੂ ਵਾਲੀ ਗੱਲ ਕਹਿ ਦਿੰਦੇ ਨੇ ਨਾ, ਬਗਾਨਿਆਂ ਨੇ ਕੁਛ ਨਹੀਂ ਲੈਣਾ। ਬਗਾਨੇ ਸਿਰਫ ਨਾ ਉਹਨਾਂ ਨੂੰ ਕਾਸੇ ਦਾ ਪਤਾ, ਕਦੇ ਕੁਛ ਲਾ ਦਿੰਦੇ ਨੇ, ਚੇਅਰਮੈਨ ਲਾ ਦਿੰਦੇ ਨੇ, ਕਦੇ ਕੁਛ ਲਾ ਦਿੰਦੇ ਨੇ। ਬਗਾਨੇ ਜਿਹੜੀਆਂ ਪਾਰਟੀਆਂ ਨੇਗੀਆਂ ਦਿੱਲੀ ਵਾਲੀਆਂ, ਉਹ ਸਾਡੇ ਬੰਦਿਆਂ ਨੂੰ ਸਾਡੇ ਮੂਹਰੇ ਖੜ੍ਹੇ ਕਰਦੇ ਨੇ ਵੀ ਇਹ ਪੱਗ ਵਾਲੇ ਨੇ, ਕਦੇ ਸਾਡੀਆਂ ਜ਼ਮੀਨਾਂ ਖੋਂਹਦੇ ਨੇ, ਕਦੇ ਸਾਡੇ ਕਿਸਾਨਾਂ ਤੇ ਤਸ਼ੱਦਦ ਕਰਦੇ ਨੇ, ਕਦੇ ਸਾਡੇ ਟੀਚਰਾਂ ਤੇ ਤਸ਼ੱਦਦ ਕਰਦੇ ਨੇ, ਕੋਈ ਨੌਕਰੀਆਂ ਨਹੀਂ, ਹਰ ਇੱਕ ਪੱਖੋਂ ਉਹਨਾਂ ਨੇ ਪੰਜਾਬ ਨੂੰ ਡੋਬਤਾ, ਡੋਬਤਾ। ਪਰ ਹੁਣ ਸਾਨੂੰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਚਾਹੀਦੀ ਆ, ਤਾਂ ਕਰਕੇ ਅਸੀਂ ਬਹੁਤ ਜ਼ੋਰ ਲਾ ਰਹੇ ਹਾਂ ਵੀ ਸਾਡੀ ਜਿਹੜੀ ਆਉਣ ਵਾਲੇ 2027 ਵਿੱਚ ਸਰਕਾਰ ਬਣੇ ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ, ਸਾਡੀ ਪਿੰਡ ਦੀ ਜਥੇਬੰਦੀ ਨਾਲ ਆ, ਮਾਨਸਾ ਨਾਲ ਆ। ਤੇ ਮੈਂ ਮਾਨਸਾ ਜ਼ਿਲ੍ਹੇ ਦੀ ਇਸਤਰੀ ਵਿੰਗ ਦੀ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਬੀਬਾ ਜੀ ਨੂੰ ਤੇ ਸਾਰੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਬਹੁਤ ਬਹੁਤ ਦੁਬਾਰੇ ਫਿਰ ਉਹਨਾਂ ਦੇ ਜਨਮ ਦਿਨ ਤੇ ਵਧਾਈਆਂ ਦਿੰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।